ਉਨੀ ਭਾਈ ਸਾਹਿਬ ਨੇ ਜੋ ਹੁਣ ਸੌ ਚੁੱਕ ਸੌ ਚੁੱਕਣ ਵਾਸਤੇ ਜੋ ਰਿਆਹੀ ਦੀ ਗੱਲ ਚੱਲ ਰਹੀ ਹੈਗੀ ਆ ਪੰਜਾਬ ਸਰਕਾਰ ਨਾਲ ਤੁਹਾਡੀ ਕਿਵੇਂ ਦਾ ਰਵਈਆ ਲੱਗਦਾ ਤੁਹਾਨੂੰ ਨਹੀਂ ਅਜੇ ਸਾਡੀ ਪੰਜਾਬ ਸਰਕਾਰ ਨਾਲ ਕੋਈ ਨਹੀਂ ਗੱਲ ਚੱਲੀ ਅੱਛਾ ਜੀ ਅਸੀਂ ਜਿਹੜੀ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਤੇ ਉਹਨਾਂ ਦਾ ਜਿਹੜਾ ਲੋਕਾਂ ਦਾ ਸੰਦੇਸ਼ ਲੈ ਕੇ ਭਾਈ ਸਾਹਿਬ ਕੋ ਗਏ ਸੀ ਤੇ ਭਾਈ ਸਾਹਿਬ ਨੇ ਸਾਰੀਆਂ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕੀਤਾ ਕਿ ਇਹਨਾਂ ਜਿੱਥੇ-ਜਿੱਥੇ ਵੀ ਪ੍ਰੂਰ ਸਾਹਿਬ ਦੇ ਲੋਕਾਂ ਨੇ ਤੇ ਵੋਟਾਂ ਪਾ ਕੇ ਇਹਨਾਂ ਦਾ ਸਹਿਯੋਗ ਦਿੱਤਾ ਪਰ ਹੀ ਪੂਰੇ ਸਿੱਖ ਜਗਤ ਨੇ ਉਹਨਾਂ ਦਾ ਜਿੱਥੇ-ਜਿੱਥੇ ਵੀ ਕੋਈ ਬੈਠਾ ਸੀ ਉਹਨਾਂ ਨੇ ਉਹਨਾਂ ਦੇ ਕੋਣ ਮਹਿਜ ਹਿੱਸਾ ਪਾਇਆ ਤੇ ਬਹੁਤ ਵੱਡਾ ਸਹਿਯੋਗ ਦਿੱਤਾ ਇਸ ਕਰਕੇ ਉਹਨਾਂ ਨੇ ਪੂਰੇ ਸਿੱਖ ਜਗਤ ਨੂੰ ਬਹੁਤ-ਬਹੁਤ ਵਧਾਈ ਦਿੱਤੀ ਔਰ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਉਹਨਾਂ ਨੇ ਕਿਹਾ ਕਿ ਇਹ ਜਿੱਤ ਜਿਹੜੀ ਆ ਇਹ ਸੰਗਤਾਂ ਦੀ ਜਿੱਤ ਆ ਤੇ ਮੈਂ ਇਹ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹਨਾਂ ਦੀ ਸੇਵਾ 'ਚ ਹਮੇਸ਼ਾ ਮੈਂ ਹਾਜ਼ਰ ਹਾਂਗਾ ਜੀ। ਅ ਬੱਪੂ ਜੀ ਜਦੋਂ ਇਲੈਕਸ਼ਨ ਹੋ ਰਿਹਾ ਸੀਗਾ ਖਡੂਰ ਸਾਹਿਬ ਉਹ ਹੌਟ ਸੀਟ ਬਣੀ ਹੋਈ ਸੀਗੀ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਵਿਰਸਾ ਸਿੰਘ ਬਲਟੋਹਾ ਵੱਲੋਂ ਜੋ ਵੀ ਸ਼ਬਦ ਨਹੀਂ ਵੀ ਬੋਲਣੇ ਚਾਹੀਦੇ ਸੀਗੇ ਭਾਈ ਸਾਹਿਬ ਵਾਸਤੇ ਉਹ ਵੀ ਬੋਲੇ ਉਹਨਾਂ ਨੇ ਪਰ ਹੁਣ ਕੱਲ ਇੱਕ ਬਿਆਨ ਆਉਂਦਾ ਹੈਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਵੀ ਇਹਨਾਂ ਦੀ ਰਿਹਾਈ ਦੇ ਲਈ ਜਾਂ ਸੌਂ ਚੁੱਕਣ ਦੇ ਲਈ ਇਹਨਾਂ ਨੂੰ ਰਿਹਾ ਕੀਤਾ ਜਾਵੇ ਕਿਵੇਂ ਲੈਣੇ ਹੋ ਇਹਨਾਂ ਦੇ ਸਰਦਾਰ ਜੀ ਨਹੀਂ ਇਹ ਜੀ ਇਹ ਤਾਂ ਉਦੋਂ ਵੀ ਉਹਨਾਂ ਦੇ ਇੱਕ ਇੱਕ ਵਰਤਾਂ ਸਰਜੰਟ ਦੀ ਕੋਰਸ ਦੀ ਕੋਸ਼ਿਸ਼ ਕੀਤੀ ਕਿ ਕਿਸ ਤਰੀਕੇ ਨਾਲ ਸਹੀ ਇਲੈਕਸ਼ਨ ਜਿੱਤ ਜੀਏ ਕਿਉਂ ਭਾਈ ਸਾਹਿਬ ਦੀ ਸਾਰੇ ਸ਼ਕਤੀਤ ਨੂੰ ਸਾਰੇ ਲੋਕ ਹੀ ਤੁਸੀਂ ਸਾਰੇ ਸਮਝਦੇ ਹੋ ਤੇ ਲੋਕਾਂ ਨੇ ਉਹਨਾਂ ਦੇ ਉਹਨਾਂ ਦੇ ਬਿਆਨਾਂ ਤੇ ਕੋਈ ਅਸਰ ਨਹੀਂ ਕੀਤਾ ਕਿ ਉਹਨਾਂ ਨੇ ਬਥੇਰਾ ਚਿਕੜਾ ਛਾਲਣ ਦੀ ਕੋਸ਼ਿਸ਼ ਕੀਤੀ ਪਰ ਲੋਕਾਂ ਲੋਕ ਹੁਣ ਕਾਫੀ ਸਮਝਦਾਰ ਹੋ ਚੁੱਕੇ ਆ ਉਹਨਾਂ ਨੇ ਭਾਈ ਸਾਹਿਬ ਦਾ ਡਟ ਕੇ ਸਾਥ ਦਿੱਤਾ ਤੇ ਬਹੁਤ ਵੱਡੀ ਲੀਡ ਨਾਲ ਉਹਨੇ ਜਿਤਾਇਆ ਇਹ ਲੋਕਾਂ ਦੀ ਜਿੱਤ ਆ ਤੇ ਲੋਕਾਂ ਨੇ ਉਹਨਾਂ ਜਿਹੜੀਆਂ ਉਹਨਾਂ ਨੇ ਬਿਰਤਸ ਸਿੰਘ ਬਲਟੋ ਆ ਜਾਂ ਹੋਰ ਲੋਕਾਂ ਨੇ ਉਹਨਾਂ ਦਾ ਇਤਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਸਾਰਿਆਂ ਦਾ ਜਵਾਬ ਸੰਗਤਾ ਨੇ ਦਿੱਤਾ ਇਸ ਨੂੰ ਜ਼ਿਆਦਾ ਕਹਿਣ ਦੀ ਕੋਸ਼ਿਸ਼ ਨਹੀਂ ਚਲੋ ਜੇ ਉਹ ਅੱਜ ਕਹਿ ਰਹੇ ਆ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪਹਿਲਾਂ ਵੀ ਇਸੇ ਇਨੇ ਨੀਵੇਂ ਪੱਧਰ ਤੇ ਨਹੀਂ ਸਿਹਾਉਣਾ ਚਾਹੀਦਾ ਕਿ ਇੱਕ ਆਪਣੇ ਆਪ ਨੂੰ ਪੰਥਕ ਹੋਣ ਦਾ ਦਾਵਾ ਕਰਦੇ ਫਿਰ ਪੰਥਕ ਜਿਹੜਾ ਕੋਈ ਕੋਈ ਸਿੱਖ ਚਿਹਰਾ ਚ ਲਖਣ ਲੜਿਆ ਉਹਦੇ ਖਿਲਾਫ ਹੀ ਉਹਨਾਂ ਲਖਣ ਲੜੀ ਉਹਨਾਂ ਹੋਰ ਦੂਜੀਆਂ ਦੋ ਤਿੰਨ ਪਾਰਟੀਆਂ ਜਿਹੜੀਆਂ ਮੇਜਰ ਪਾਰਟੀਆਂ ਸੀ ਉਹਨਾਂ ਦੇ ਖਿਲਾਫ ਕੋਈ ਬਚਨ ਨਹੀਂ ਬੋਲਿਆ ਇਸ ਕਰਕੇ ਸਿੱਖ ਸਿੱਖ ਸੰਗਤਾਂ ਦੇ ਮਨ 'ਚ ਇਸ ਕੱਲ ਦਾ ਰੋਸ ਆ ਕਿ ਉਹਨਾਂ ਨੇ ਇਹ ਸਾਡੇ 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 ਮਨ 'ਚ ਨਹੀਂ ਹੈ ਨਾ ਸਿੱਖ ਸੰਗਤਾਂ ਨੇ ਇਸ ਕਰਕੇ ਉਹਨਾਂ ਨੂੰ ਬਹੁਤ ਅਪਸ਼ਾਰ ਦਿੱਤਾ ਔਰ ਬਹੁਤ ਉਹਨਾਂ ਦੇ ਮਨ ਉਲੱਥ ਗਏ ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਅੱਗੇ ਤੋਂ ਵੀ ਜੇ ਉਹਨਾਂ ਨੇ ਇਹ ਪਹਿਲੀ ਗੱਲ ਤੇ ਹੁਣ ਸੰਗਤਾਂ ਨੇ ਵੈਸੇ ਹੀ ਇਨਕਾਰ ਦਿੱਤਾ ਫਿਰ ਵੀ ਜੇ ਉਹਨਾਂ ਨੇ ਇਸ ਫੀਲਡ 'ਚ ਰਹਿਣਾ ਵਾ ਤੇ ਉਹਨਾਂ ਨੂੰ ਲੋਕਾਂ ਦੀਆਂ ਸਿੱਖ ਖੇਤਾਂ ਦੀਆਂ ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਅੱਗੇ ਤੋਂ ਕੋਈ ਠੀਕ ਫੈਸਲੇ ਲੈਣੇ ਚਾਹੀਦੇ। ਭਾਪੂ ਜੀ ਰਮਨੀਤ ਸਿੰਘ ਬਿੱਟੂ ਵੱਲੋਂ ਕਾਫੀ ਬਿਆਨਬਾਜ਼ੀ ਕੀਤੀ ਗਈ ਹੈ ਭਾਈ ਸਾਹਿਬ ਦੇ ਖਿਲਾਫ। ਕੱਲ ਉਹਨਾਂ ਜਿੱਤਣ ਦੇ ਬਾਪ ਜੀ ਜਿਹੜਾ ਭਾਜਪਾ ਵੱਲੋਂ ਕੇਂਦਰੀ ਮੰਤਰੀ ਲਗਾਇਆ ਗਿਆ ਕਿਵੇਂ ਦੇਖਦੇ ਹਾਂ ਚਾਰ ਸਰਕਾਰ ਮਕਾਨੀਏ ਤੇ ਚਲੋ ਜੀ ਮੈਂ ਤਾਂ ਸੋਚਦਾ ਕਿ ਮਹਾਰਾਜ ਉਹਨਾਂ ਨੇ ਵੀ ਸਮਤ ਬਖਸ਼ੇ ਕਿ ਪੰਜਾਬ ਸੋਸ਼ਣਤੀਨਾ ਵਸਦਾ ਰਵੇ ਜਿੱਦਾਂ ਉਹਨੇ ਅੱਗੇ ਲਾਉਣ ਦੀ ਕੋਸ਼ਿਸ਼ ਕੀਤੀ ਆ ਫਿਰ ਕੋ ਪੜਾ ਪੌਣ ਦੀ ਕੋਸ਼ਿਸ਼ ਕੀਤੀ ਹੈ ਸੰਤਾ ਨੇ ਬਹੁਤ ਉਹਨਾਂ ਦੀਆਂ ਗੱਲਾਂ ਤੇ ਨਾ ਅਸਰ ਕਰਦੇ ਹੋਏ ਤੇ ਮੈਂ ਸੋਚਦਾ ਕਿ ਸਾਨੂੰ ਆਪਸੀ ਭਾਈਚਾਰਾ ਸਾਰੇ ਕਿਨੇ ਪੰਜਾਬ ਦੇ ਵਸਨੀਕਾਂ ਸਾਰਿਆਂ ਨੇ ਮਿਲ ਜੁਲ ਕੇ ਹੀ ਪੰਜਾਬ ਨੂੰ ਅੱਗੇ ਵਧਾਉਣਾ ਚਾਹੀਦਾ ਜਾਂ ਜਿਹੜੇ ਜਿੱਥੇ ਵੀ ਕੋਈ ਕਿਸੇ ਧਰਮ ਫਿਰਕੇ ਨਾਲ ਕੋਈ ਬੇਇਨਸਾਫੀ ਹੁੰਦੀ ਹੈ ਉੱਥੇ ਸਾਰਿਆਂ ਨੂੰ ਨਾਲ ਮਿਲ ਕੇ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਜੋ ਸਾਡੇ ਬੰਦੀ ਸਿੰਘ ਆਈਨੇ ਚਿਰ ਤੋਂ ਇਹ ਜਿੱਨਾ ਜਬੰਦਿਆ ਉਹਨਾਂ ਨੇ ਆਪਣੀਆਂ ਸਜ਼ਾ ਤੋਂ ਵੱਧ ਭੁੱਲ ਲਿਆ ਉਹਨੂੰ ਸਾਰੇ ਪੰਜਾਬੀਆਂ ਨੂੰ ਮੇਰਾ ਖਿਆਲ ਹੈ ਬਹਾਵਨੀਤ ਵੀ ਤੁਨ ਨੂੰ ਸੋਚਣਾ ਚਾਹੀਦਾ ਕਿ ਇਹੋ ਜੀ ਅੜੀਆ ਦਾ ਰਵਈਆ ਅਪਣਾ ਕੇ ਉਹ ਮੇਰਾ ਖਿਆਲ ਜ਼ਿਆਦਾ ਟਾਈਮ ਸੰਖਾ ਨੇ ਜਿੱਦਾਂ ਨੂੰ ਹੁਣ ਉਹਨਾਂ ਲੋਕ ਸਭਾ ਤੇ ਇਨਕਾਰਤਾ ਸਰਕਾਰਾਂ ਕਿੰਨਾ ਕਿ ਜੇ ਉਹਨਾਂ ਨੂੰ ਇਹ ਇਦਾਂ ਰੱਖਣਗੇ ਲੋਕਾਂ 'ਚ ਜਿਹੜਾ ਤੁਸੀਂ ਵਿਚਰੋਗੇ ਲੋਕਾਂ ਦੀ ਗੱਲ ਕਰੋਗੇ ਲੋਕਾਂ ਦੇ ਨਾਲ ਖੜੋਗੇ ਤਾਂ ਹੀ ਤੁਸੀਂ ਅੱਗੇ ਵਧ ਸਕਦੇ ਹੋ ਮੇਰਾ ਖਿਆਲ ਉਹਨਾਂ ਨੂੰ ਵੀ ਆਪਣੇ ਅਰਚਾਤ ਮਾਰਨੀ ਚਾਹੀਦੀ ਆ ਤੇ ਉਹਨਾਂ ਨੂੰ ਇਹ ਕੌਮ ਦੇ ਵੱਡੇ ਹਿੱਤਾਂ ਲਈ ਜੇ ਉਹ ਆਪਣੇ ਆਪ ਨੂੰ ਸੰਭਾਲਦੇ ਆ ਤੇ ਮੇਰਾ ਖਿਆਲ ਹੈ ਉਹਨਾਂ ਨੂੰ ਵੀ ਇਹ ਚੀਜ਼ ਤੇ ਰਾਖ ਦਿਨ ਦਿਖਾਉਣੀ ਚਾਹੀਦੀ ਹੈ ਤੇ ਬੰਦੀ ਸਿੰਘਾਂ ਦੇ ਰਿਹਾ ਕਰਾਉਣ ਵਾਸਤੇ ਉਹਨਾਂ ਨੂੰ ਅੱਗੇ ਆ ਕੇ ਸਰਕਾਰ ਨੂੰ ਅਪੀਲ ਕਰਨੀ। ਇਹ ਨਸ਼ਿਆਂ ਦਾ ਕਾਫੀ ਜਿਹੜਾ ਖਹਿਰ ਪੰਜਾਬ ਦੇ ਵਿੱਚ ਵਾਪਰ ਰਿਹਾ ਕੋਈ ਨਾ ਕੋਈ ਪੰਜਾਬ ਦੇ ਵਿੱਚ ਨੌਜਵਾਨ ਜਿਹੜਾ ਨਿਤ ਦੀ ਜਿਹੜੀ ਭੇਟ ਚੱਲ ਰਿਹਾ। ਕੀ ਲੱਗਦਾ ਹੈ ਕਿ ਜੇਕਰ ਭਾਈ ਸਾਹਿਬ ਬਾਹਰ ਆਉਂਦੇ ਆ ਜਿਹੜੀ ਨਸ਼ਿਆਂ ਵਿਰੁੱਧ ਉਹਨਾਂ ਵੱਲੋਂ ਮੁਹਿੰਮ ਚਲਾਈ ਗਈ ਸੀ ਉਹ ਕੱਲਾ ਖਡੂਰ ਹਲ ਸਭ ਹਲਕੇ ਦੇ ਵਿੱਚ ਨਹੀਂ ਪੰਜਾਬ ਦੇ ਵਿੱਚ ਜਿਹੜਾ ਉਹ ਕਰਨ ਤੇ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ। ਦੀ ਇਹ ਜਿਹੜਾ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਨਾ ਜਾਂ ਲੋਕਾਂ ਨੇ ਐਡਾ ਬੜਾ ਸਹਯੋਗ ਦਿੱਤਾ ਉਹ ਖਾਲੀ ਨਸ਼ਿਆਂ ਦੇ ਲੜਾਈ ਦੇ ਖਿਲਾਫ ਹੀ ਦਿੱਤਾ ਗਿਆ ਮੇਰੇ ਜਿੱਥੋਂ ਤੱਕ ਲੱਗਦਾ ਕਿ ਸਾਰੇ ਲੋਕਾਂ ਦੀ ਇਹ ਕੋਈ ਆਵਾਜ਼ ਸੀ ਕਿ ਪੰਜਾਬ ਦੀ ਨੌਜਵਾਨੀ ਨਸ਼ਾ ਖਾ ਰਹੀ ਆ ਤੇ ਜੇ ਨੌਜਵਾਨੀ ਨਾ ਬਚੂਗੀ ਤੇ ਸਾਡੇ ਬਾਕੀ ਹੋਰ ਸਾਰੇ ਸਾਧਨ ਬੇਕਾਰ ਹੋ ਜਾਣਗੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਭਾਈ ਸਾਹਿਬ ਦਾ ਵੀ ਇਹੋ ਹੀ ਆ ਕਿ ਮੈਂ ਲੱਛਿਆਂ ਦੇ ਖਿਲਾਫ ਹੀ ਵੱਡੀ ਲੜਾਈ ਜਾਂ ਅੱਗੇ ਜਿੱਦਾਂ ਲੜੀ ਉਹ ਤੋਂ ਵੀ ਵੱਧ ਚੜ ਕੇ ਸਾਰੇ ਨਾਲ ਲੈ ਕੇ ਸਾਰੇ ਸੰਗੀਆਂ ਸਾਥੀਆਂ ਨੂੰ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਚੀਜ਼ ਹੈ ਕਿ ਪੰਜਾਬ ਦੀ ਧਰਤੀ ਤੋਂ ਰਸ਼ੀ ਦੀ ਜੜ ਪੁੱਟਣੀ ਆ ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਕਿਉਂਕਿ ਇਹਦੇ ਵਾਸਤੇ ਚਿੰਤਤ ਹੋਣਾ ਚਾਹੀਦਾ ਕਿ ਜਦੋਂ ਅਸੀਂ ਹੁਣ ਇਲੈਕਸ਼ਨ ਕੈਂਪੇਨ ਚ ਲੋਕਾਂ ਕੋ ਵਿਚਰੇ ਤੇ ਘਰ-ਘਰ ਲਾਸ਼ਾਂ ਵਿਸ਼ੀਆਂ ਬਹੁਤ ਬੁਰਾ ਹਾਲ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸ ਇਸ ਵਾਸਤੇ ਬਹੁਤ ਧਿਆਨ ਦੇਣ ਦੀ ਲੋੜ ਆ ਤੇ ਇਹਦੇ ਵਾਸਤੇ ਚਿੰਤਤ ਹੋਣ ਦੀ ਬੜੇ ਵੱਡੇ ਯਤਨ ਕਰਨ ਦੀ ਲੋੜ ਆ ਤੇ ਜਿੰਨਾ ਚਿਰ ਭਾਈ ਸਾਹਿਬ ਨਹੀਂ ਵੀ ਆਉਂਦੇ ਉਹਨਾਂ ਚਿਰ ਆਪਾਂ ਨੂੰ ਵੀ ਮੇਰਾ ਲੱਗਦਾ ਕਿ ਸਾਰਿਆਂ ਨੂੰ ਇਸ ਵਾਸਤੇ ਕਦਮ ਪੁੱਟਣਾ ਚਾਹੀਦਾ ਆਪਣੀ ਨੌਜਵਾਨੀ ਨੂੰ ਧਰਮ ਪਾਸੇ ਲੈ ਕੇ ਆਈਏ ਧਰਮ ਨਾਲ ਜੋੜੀਏ ਤਾਂ ਹੀ ਅਸੀਂ ਨਸ਼ਿਆਂ ਤੋਂ ਨਸ਼ਿਆਂ ਦੇ ਕੈਤਕੋ ਸਭਿਆਚਾਰ ਦੇ ਨਾਂ ਤੇ ਉੱਤੇ ਸਾਡੀ ਨੌਜਵਾਨੀ ਨੂੰ ਬੜੇ ਪਤਿਤ ਪੁਣੇ ਵਾਲੇ ਇਹਨਾਂ ਨੇ ਧੱਕ ਦਿੱਤਾ ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਆਪਣੇ ਵਿਰਸੇ ਵੱਲ ਮੁੜੀਏ ਤੇ ਫੇਰ ਹੀ ਸਾਡਾ ਬਚਾਅ ਹੋ ਸਕਦਾ ਬਾਪੂ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨ